ਸਾਰੇ ਹੀ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਇਸ ਵਕਤ ਅਸੀਂ ਖੜੇ ਹਾਂ ਬਰਨਾਲਾ ਸੰਗਰੂਰ ਹਾਈਵੇ ਮੈਰੀਲੈਂਡ ਪੈਲਸ ਦੇ ਕੋਲ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਸੂਏ ਦੇ ਵਿੱਚ ਜਿਹੜੀ ਪੂਜਾ ਅਰਚਨਾ ਅੱਜ ਕੀਤੀ ਜਾ ਰਹੀ ਹੈਗੀ। ਦੀਵੇ ਨੇ ਜਿਹੜੇ ਉਹ ਤੈਰੇ ਜਾ ਰਹੇ ਨੇ ਤੇ ਸਾਡੇ ਨਾਲ ਇੱਥੇ ਲੇਡੀਜ਼ ਤੇ ਕੁਝ ਮਹਿਲਾਵਾਂ, ਸਾਡੀਆਂ ਭੈਣਾਂ ਵੀ ਮੌਜੂਦ ਨੇ। ਅਸੀਂ ਇਹਨਾਂ ਤੋਂ ਜਾਣਾਂਗੇ ਕਿ ਇਹ ਪਰੰਪਰਾ ਕੀ ਹੁੰਦੀ ਹੈ, ਇਹ ਪਰੰਪਰਾ ਦੀ ਕੀ ਮਨੋਕਾਮਨਾ ਹੈਗੀ, ਮਹੱਤਤਾ ਕੀ ਹੈ ਇਹਦੀ, ਤੇ ਇਹਨਾਂ ਤੋਂ ਜਾਣਦੇ ਹਾਂ। ਸਭ ਤੋਂ ਪਹਿਲਾਂ ਤਾਂ ਵਧਾਈਆਂ ਜੀ ਜਿਹੜਾ ਅੱਜ ਤਿਉਹਾਰ ਮਨਾਇਆ ਜਾ ਰਿਹਾ ਹੈਗਾ।
ਹਾਂਜੀ ਹਾਂਜੀ, ਇਹ
ਤੇ ਅਸੀਂ ਇਹੀ ਪੁੱਛਣਾ ਚਾਹੁੰਦੇ ਹਾਂ ਕਿ ਜਿਹੜਾ ਅੱਜ ਇਹ ਪੂਜਨ ਕੀਤਾ ਜਾ ਰਿਹਾ, ਇਸ ਪੂਜਨ ਦਾ ਕੀ ਮਹੱਤਵ ਹੈ, ਇਹ ਪੂਜਨ ਕਿਉਂ ਕੀਤਾ ਜਾਂਦਾ ਹੈਗਾ?
ਕੱਤਕ ਦੇ ਮਹੀਨੇ ਵਿੱਚ ਇਸ ਕਾਰਨ ਪੂਜਨ ਕੀਤਾ ਜਾਂਦਾ ਹੈ ਕਿਉਂਕਿ ਸਾਰੇ ਦੇਵੀ ਦੇਵਤਾ ਜਲ ਦੇ ਵਿੱਚ ਉਤਰੇ ਹੋਏ ਹੁੰਦੇ ਹਨ ਤੇ ਇਸ ਕਰਕੇ ਦੀਪਦਾਨ ਦੀ ਕੀਤਾ ਜਾਂਦਾ ਹੈ।
ਤਾਂ ਜੇਕਰ ਇਸ ਪੂਜਨ ਦੀ ਗੱਲ ਕਰੀਏ, ਪੂਜਨ ਦੇ ਵਿੱਚ ਕੀ ਪੂਜਨ ਕੀਤਾ ਜਾਂਦਾ ਹੈਗਾ, ਕੀ ਪੂਰੀ ਪਰੰਪਰਾ ਇਹਦੀ?
ਇਸ ਇੱਕ ਸੌ ਅੱਠ ਬੱਤੀਆਂ ਦਾ ਦੀਪਦਾਨ ਕੀਤਾ ਜਾਂਦਾ ਹੈ, ਜੋ ਕਿ ਠੁੱਠੀ ਦੇ ਵਿੱਚ ਲਗਾ ਕੇ ਕੀਤਾ ਜਾਂਦਾ ਹੈ।
ਜੇਕਰ ਆਪਾਂ ਗੱਲ ਕਰੀਏ ਇਸ ਪੂਜਨ ਦੀ ਮਹੱਤਤਾ ਜਿਹੜੀ ਕੀ ਹੈ, ਕੀ ਇਸ ਦੇ ਨਾਲ ਮਨੋਕਾਮਨਾ ਪੂਰੀ ਹੁੰਦੀ ਹੈਗੀ?
ਇਸ ਨਾਲ ਆਪਣੇ ਸਾਰੇ ਵੀ ਮਨੋਕਾਮਨਾ ਜੋ ਵੀ ਆਪਣੇ ਦਿਲ ਵਿੱਚ ਹੁੰਦੀਆਂ ਨੇ, ਜੇ ਆਪਾਂ ਉਸ ਨੂੰ ਇੱਛਾ ਆਪਣੇ ਮਨ ਵਿੱਚ ਰੱਖ ਕੇ ਸੱਚੇ ਮਨ ਨਾਲ ਅਗਰ ਦੀਪ ਜਗਾਵਾਂਗੇ ਤਾਂ ਆਪਣੀ ਇੱਛਾਵਾਂ ਪੂਰੀਆਂ ਹੁੰਦੀਆਂ ਹਨ।
ਤਾਂ ਜਿਸ ਤਰ੍ਹਾਂ ਤੁਸੀਂ ਦੱਸ ਦਿਓ ਥੋੜ੍ਹਾ ਜਿਹਾ ਕੀ ਪ੍ਰੋਪਰ ਜਿਹੜਾ ਹੈਗਾ ਇਹਦਾ ਅੱਗੇ ਕੀ ਮਹੱਤਵ ਹੈ, ਪ੍ਰਾਪਤੀ ਦੀ ਗੱਲ ਕਰੀਏ, ਲੋਕ ਕਿਹੜੀਆਂ ਮਨੋਕਾਮਨਾ ਮੰਨਦੇ ਨੇ, ਇਹਦੀ ਕੀ ਅੱਗੇ ਆਪਾਂ ਕਹਦੇ ਸ਼ਰਧਾ ਕੀ ਹੈ, ਭਾਵਨਾ ਕੀ ਹੈ ਇਹਦੀ?
ਲੋਕ ਇਸ ਦਿਨ ਇੱਥੇ ਜਿਨ੍ਹਾਂ ਦਾ ਕੋਈ ਘਰ ਨਹੀਂ ਹੈਗਾ, ਕੁਝ ਬਣਦਾ ਨਹੀਂ ਹੈਗਾ, ਮਕਾਨ ਨਹੀਂ ਬਣਦਾ, ਇੱਥੇ ਲੋਕ ਕੱਚੀਆਂ ਇੱਟਾਂ ਦਾ ਘਰ ਬਣਾ ਕੇ ਜਾਂਦੇ ਆ। ਆਉਂਦੇ ਸਾਲ ਤੱਕ ਉਹਨਾਂ ਦੀ ਇੱਛਾ ਹਰ ਇੱਕ ਦੀ ਪੂਰੀ ਹੁੰਦੀ ਹੈ ਔਰ ਮੇਰੀ ਵੀ ਹੋਈ ਆ। ਇਸ ਕਰਕੇ ਚਮਤਕਾਰ ਇਹ ਸੀ, ਅਸੀਂ ਇੱਥੇ ਬਣਾ ਕੇ ਗਏ ਵੀ ਸਾਡਾ ਪਲਾਟ ਬਣ ਜੇ, ਸਾਡੀ ਜਗ੍ਹਾ ਬਣ ਜੇ, ਤੇ ਆਉਂਦੇ ਸਾਲ ਨੂੰ ਸਾਡਾ ਹਰ ਵਾਰੀ ਬਣ ਜਾਂਦਾ ਹੈ ਅਗਲੇ ਸਾਲ ਤੱਕ।
ਤੇ ਜੇਕਰ ਗੱਲ ਕਰੀਏ ਕਿਹੜੇ ਦੇਵੀ ਦੇਵਤਿਆਂ ਦਾ ਇਹ ਤਿਉਹਾਰ ਜਿਹੜਾ ਹੁੰਦਾਗਾ, ਕਿੰਨਾ ਦੇਵੀ ਦੇਵਤਿਆਂ ਨੂੰ ਪੂਜਿਆ ਜਾਂਦਾ?
ਇਸ ਦਿਨ ਵਿਸ਼ਨੂੰ ਭਗਵਾਨ ਜੀ ਦੇਵ ਉੱਠਣੀ ਇਕਾਦਸ਼ੀ ਹੁੰਦੀ ਹੈ ਨਾ, ਇਹ ਚਾਰ ਮਹੀਨੇ ਲਈ ਵਿਸ਼ਰਾਮ ਤੇ ਹੁੰਦੇ ਨੇ, ਤਾਂ ਕਾਰਤਿਕ ਦੇ ਮਹੀਨੇ ਵਿੱਚ ਇਹ ਉੱਠਦੇ ਨੇ। ਦੇਵ ਉੱਠਣੀ ਇਕਾਦਸ਼ੀ ਨੂੰ ਵਿਸ਼ਨੂੰ ਭਗਵਾਨ ਜੀ ਜਾਗਦੇ ਨੇ।
ਤਾਂ ਦੇਖ ਸਕਦੇ ਹੋ ਕਿ ਇੱਥੇ ਜਿਹੜਾ ਅਗਰਵਾਲ ਸਮਾਜ ਦੇ ਵੱਲੋਂ ਇਹ ਜੋ ਪੂਜਨ ਹੈ ਜਿਹੜਾ ਕੀਤਾ ਜਾ ਰਿਹਾ ਹੈ, ਜੋਤੀਆਂ ਜਿਹੜੇ ਉਹ ਸੂਏ ਦੇ ਵਿੱਚ ਤੈਰੇ ਜਾ ਰਹੇ ਨੇ ਤੇ ਪੂਜਾ ਅਰਚਨਾ ਕਰਕੇ ਆਪਣੀ ਮਨੋਕਾਮਨਾ ਹੈ ਜਿਹੜੀ ਉਹ ਮੰਨੀ ਜਾ ਰਹੀ ਹੈਗੀ।